ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟੈਸਲਾ ਦੇ ਮਾਲਕ Elon Musk ਦਾ ਬਿਆਨ, ਕਿਹਾ ਡੀਓਜੀਈ ਕਰਕੇ ਟੈਸਲਾ ਦੇ ਸਟਾਕ ਦੀ ਕੀਮਤ ਨੂੰ ਹੋ ਰਿਹਾ ਨੁਕਸਾਨ। ਯੂਐਸ ਸਿਹਤ ਏਜੰਸੀਆਂ ਦੇ ਵਿੱਚ ਵੱਡੀ ਛਾਂਟੀ, ਨੌਕਰੀਆਂ ਤੋਂ ਕੱਢੇ ਜਾ ਰਹੇ ਦਸ ਹਜ਼ਾਰ ਮੁਲਾਜ਼ਮ। ਭਾਰਤ ਤੇ ਯੂਐਸ ਬਣਾਉਣਗੇ ਸਾਂਝੇ ਤੌਰ ਤੇ ਪਰਮਾਣੂ ਰਿਐਕਟਰ, ਅਠਾਰਾਂ ਸਾਲ ਬਾਅਦ ਅਮਰੀਕੀ ਪ੍ਰਸ਼ਾਸਨ ਦੀ ਮਿਲੀ ਮਨਜ਼ੂਰੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਰਬਾਂਪਤੀ Elon Musk ਦਾ ਇੱਕ ਬਿਆਨ ਆਇਆ ਹੈ। ਦਰਅਸਲ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਦੇ ਵਿੱਚ ਉਹਨਾਂ ਨੂੰ ਵੱਡਾ ਅਹੁਦਾ ਮਿਲਿਆ ਸੀ। ਡੀਓਜੀਈ ਦੇ ਵਿੱਚ ਮੁੱਖ ਭੂਮਿਕਾ ਨਿਭਾ ਰਹੇ ਨੇ Elon Musk ਤੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਵਿਭਾਗ ਯਾਨੀ ਕਿ ਡੀਓਜੀਈ ਭੂਮਿਕਾ ਟੈਸਲਾ ਦੇ ਸਟਾਕ ਦੀ ਕੀਮਤ ਨੂੰ ਨੁਕਸਾਨ ਪਹੁੰਚਾ ਰਹੀ ਹੈ। ਉਹਨਾਂ ਕਿਹਾ ਹੈ ਕਿ ਟੈਸਲਾ ਨੂੰ ਡੀਓਜੀਈ ਕਰਕੇ ਇੰਨਾ ਨੁਕਸਾਨ ਹੋ ਰਿਹਾ ਹੈ ਕਿ ਇਸ ਨੂੰ ਬਹੁਤ ਮਹਿੰਗਾ ਕਿਹਾ ਜਾ ਰਿਹਾ ਹੈ। ਟੈਸਲਾ ਦੇ ਸੀਈਓ Elon Musk ਨੇ ਸਵੀਕਾਰ ਕੀਤਾ ਹੈ ਕਿ ਟਰੰਪ ਪ੍ਰਸ਼ਾਸਨ 'ਚ ਸਰਕਾਰੀ ਕੁਸ਼ਲਤਾ ਵਿਭਾਗ ਜਾਂ ਡੀਓਜੀਈ ਨਾਲ ਉਸ ਦੀ ਭੂਮਿਕਾ ਇਲੈਕਟ੍ਰਿਕ ਵਾਹਨ ਨਿਰਮਾਤਾ ਦੇ ਸਟਾਕ ਤੇ ਭਾਰ ਪਾ ਰਹੀ ਹੈ। ਉਸਨੇ ਉਸ ਦੀ ਸਲਾਹਕਾਰ ਭੂਮਿਕਾ ਨੂੰ ਇੱਕ ਬਹੁਤ ਮਹਿੰਗਾ ਕੰਮ ਕਿਹਾ। ਡੀਓਜੀਈ 'ਚ ਮਸਕ ਦੀ ਭੂਮਿਕਾ ਨੇ ਵੋਟਰਸ ਦੇ ਵਿਰੋਧ ਨੂੰ ਜਨਮ ਦਿੱਤਾ, ਜੋ ਡੀਓਜੀਈ ਦੀਆਂ ਗਤੀਵਿਧੀਆਂ ਦਾ ਵਿਰੋਧ ਕਰਦੇ ਨੇ, ਜਿਸ 'ਚ ਲੱਖਾਂ ਅਮਰੀਕੀਆਂ ਲਈ ਸੰਵੇਦਨਸ਼ੀਲ ਡੇਟਾ ਤੱਕ ਪਹੁੰਚ ਪ੍ਰਾਪਤ ਕਰਨਾ ਅਤੇ ਪੂਰੀਆਂ ਏਜੰਸੀਆਂ ਨੂੰ ਬੰਦ ਕਰਨਾ ਸ਼ਾਮਿਲ ਹੈ, ਕਿਉਂਕਿ ਅਰਬਪਤੀ ਸਰਕਾਰੀ ਖਰਚਿਆਂ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸ਼ਨੀਵਾਰ ਨੂੰ ਪੂਰੇ ਅਮਰੀਕਾ ਤੇ ਯੂਰਪ ਦੇ ਕੁਝ ਸ਼ਹਿਰਾਂ ਦੇ ਵਿੱਚ ਟੈਸਲਾ ਡੀਲਰਸ਼ਿਪਾਂ ਦੇ ਬਾਹਰ ਭੀੜ ਇਕੱਠੀ ਹੋਈ ਤਾਂ ਜੋ ਉਸ ਦੀਆਂ ਸਰਕਾਰੀ ਗਤੀਵਿਧੀਆਂ ਦਾ ਵਿਰੋਧ ਕੀਤਾ ਜਾ ਸਕੇ। ਮਸਕ ਦੀ ਅੰਦਾਜ਼ਨ ਤਿੰਨ ਸੌ ਤੀਹ ਬਿਲੀਅਨ ਡਾਲਰ ਦੀ ਦੌਲਤ ਦਾ ਲਗਭਗ ਇੱਕ ਤਿਹਾਈ ਹਿੱਸਾ ਇਲੈਕਟ੍ਰਿਕ ਵਾਹਨ ਕੰਪਨੀ ਵਿੱਚ ਉਸ ਦਾ ਸਟਾਕ ਹੈ, ਜਿਸ ਨੂੰ ਉਹ ਮਿਸਟਰ ਟਰੰਪ ਦੇ ਨਾਲ ਕੰਮ ਕਰਦੇ ਹੋਏ ਵੀ ਚਲਾਉਂਦਾ ਰਹਿੰਦਾ ਹੈ। ਨਵੰਬਰ 'ਚ ਟਰੰਪ ਦੇ ਚੁਣੇ ਜਾਣ ਤੋਂ ਬਾਅਦ ਟੈਸਲਾ ਸਤਾਰਾਂ ਦਸੰਬਰ ਨੂੰ ਚਾਰ ਸੌ ਉਨਾਸੀ ਡਾਲਰ ਪ੍ਰਤੀ ਸ਼ੇਅਰ ਦੇ ਰਿਕਾਰਡ ਉੱਚੇ ਪੱਧਰ ਤੇ ਪਹੁੰਚ ਗਿਆ, ਪਰ ਉਦੋਂ ਤੋਂ ਸਟਾਕ ਅੜਤਾਲੀ ਫੀਸਦੀ ਡਿੱਗ ਗਿਆ। ਮਸਕ ਨੇ ਗ੍ਰੀਨ ਬੇ, ਵਿਸਕੌਨਸਿਨ ਦੇ ਵਿੱਚ ਇੱਕ ਟਾਊਨ ਹਾਲ ਦੌਰਾਨ ਆਪਣੀਆਂ ਡੀਓਜੀਈ ਗਤੀਵਿਧੀਆਂ ਬਾਰੇ ਕਿਹਾ ਕਿ ਇਹ ਬਹੁਤ ਮਹਿੰਗਾ ਕੰਮ ਹੈ, ਜਿੱਥੇ ਉਹਨਾਂ ਨੇ ਦੋ ਵੋਟਰਾਂ ਨੂੰ ਇੱਕ ਮਿਲੀਅਨ ਡਾਲਰ ਦਾਨ ਕੀਤਾ। ਸੋਮਵਾਰ ਦੇ ਸ਼ੁਰੂਆਤੀ ਕਾਰੋਬਾਰ ਵਿੱਚ ਟੈਸਲਾ ਪੰਦਰਾਂ ਦਸ਼ਮਲਵ ਸਤਾਈ ਡਾਲਰ ਜਾਂ ਪੰਜ ਦਸ਼ਮਲਵ ਅੱਠ ਫੀਸਦੀ ਡਿੱਗ ਕੇ ਦੋ ਸੌ ਅੜਤਾਲੀ ਦਸ਼ਮਲਵ ਅਠਾਈ ਡਾਲਰ ਤੇ ਆ ਗਿਆ। ਮਸਕ ਨੇ ਕਿਹਾ ਹੈ ਕਿ ਮੇਰਾ ਟੈਸਲਾ ਸਟਾਕ ਅਤੇ ਟੈਸਲਾ ਰੱਖਣ ਵਾਲੇ ਹਰ ਵਿਅਕਤੀ ਦਾ ਸਟਾਕ ਲਗਭਗ ਅੱਧਾ ਹੋ ਗਿਆ ਹੈ ਤੇ ਉਹਨਾਂ ਦਾ ਮਤਲਬ ਹੈ ਕਿ ਇਹ ਬਹੁਤ ਵੱਡੀ ਗੱਲ ਹੈ। ਉਹਨਾਂ ਕਿਹਾ ਕਿ ਲੰਮੇ ਸਮੇਂ ਲਈ ਉਹਨਾਂ ਨੂੰ ਲੱਗਦਾ ਹੈ ਕਿ ਟੈਸਲਾ ਸਟਾਕ ਵਧੀਆ ਪ੍ਰਦਰਸ਼ਨ ਕਰਨ ਜਾ ਰਿਹਾ ਹੈ, ਇਸ ਲਈ ਸ਼ਾਇਦ ਇਹ ਖਰੀਦਣ ਦਾ ਮੌਕਾ ਹੈ। ਸ਼ਨੀਵਾਰ ਨੂੰ ਪ੍ਰਦਰਸ਼ਨਕਾਰੀ New Jersey, Massachusetts, Connecticut, New York, Maryland, Minnesota ਤੇ ਆਟੋਮੇਕਰ ਦੇ ਗ੍ਰਹਿ ਰਾਜ ਟੈਕਸਾਸ ਵਿੱਚ ਟੈਸਲਾ ਦੇ ਸਥਾਨਾਂ ਤੇ ਇਕੱਠੇ ਹੋਏ। ਸੋਸ਼ਲ ਮੀਡੀਆ ਖਾਤਿਆਂ ਤੇ ਪੋਸਟ ਕੀਤੀਆਂ ਗਈਆਂ ਤਸਵੀਰਾਂ 'ਚ ਦਿਖਾਇਆ ਗਿਆ ਹੈ ਕਿ ਉਹਨਾਂ ਨੇ ਜੇ ਤੁਸੀਂ ਐਲਨ ਨੂੰ ਨਫ਼ਰਤ ਕਰਦੇ ਹੋ ਤਾਂ ਹੌਂਕ ਵਜਾਓ ਅਤੇ ਅਰਬਪਤੀ ਬ੍ਰੋਲੇਗਾਰਚੀ ਨਾਲ ਲੜੋ ਵਰਗੇ ਤਖਤੀਆਂ ਫੜੀਆਂ ਹੋਈਆਂ ਸੀ। ਵਿਰੋਧ ਪ੍ਰਦਰਸ਼ਨਾਂ ਤੋਂ ਇਲਾਵਾ ਟੈਸਲਾ ਨੂੰ ਵਿਕਰੀ ਦੇ ਮੋਰਚੇ ਤੇ ਵੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੁਝ ਸਾਬਕਾ ਮਾਲਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਮਸਕ ਦੀਆਂ ਰਾਜਨੀਤਿਕ ਗਤੀਵਿਧੀਆਂ ਕਾਰਨ ਆਪਣੇ ਵਾਹਨ ਛੱਡ ਦਿੱਤੇ ਨੇ।
ਯੂਰਪ 'ਚ ਨਵੇਂ ਟੈਸਲਾ ਦੀ ਵਿਕਰੀ ਜਨਵਰੀ 'ਚ ਪੰਤਾਲੀ ਫੀਸਦੀ ਘਟ ਗਈ, ਜਦਕਿ ਹਾਲ ਹੀ ਦੇ ਅੰਕੜਿਆਂ ਤੋਂ ਇਹ ਪਤਾ ਚੱਲਦਾ ਹੈ ਕਿ ਟੈਸਲਾ ਵਪਾਰ ਇਸ ਮਹੀਨੇ ਰਿਕਾਰਡ ਉੱਚੇ ਪੱਧਰ ਤੇ ਪਹੁੰਚ ਗਿਆ ਹੈ। ਇੱਕ ਅਮਰੀਕੀ ਕਾਰ ਖਰੀਦਦਾਰੀ ਵੈਬਸਾਈਟ ਐਡਮੰਡਸ ਦੇ ਅਨੁਸਾਰ ਮਾਰਚ ਦੇ ਵਿੱਚ ਮਾਡਲ ਸਾਲ ਦੋ ਹਜ਼ਾਰ ਸਤਾਰਾਂ ਜਾਂ ਇਸ ਤੋਂ ਨਵੇਂ ਤੋਂ ਟੈਸਲਾ ਦੇ ਹੁਣ ਤੱਕ ਦੇ ਸਭ ਤੋਂ ਵੱਧ ਹਿੱਸੇ ਨੂੰ ਡੀਲਰਸ਼ਿਪਸ ਤੇ ਨਵੀਆਂ ਜਾਂ ਵਰਤੀਆਂ ਹੋਈਆਂ ਖਰੀਦਾਂ ਵੱਲ ਵਪਾਰ ਕੀਤਾ ਗਿਆ ਸੀ। ਖਾਸ ਤੌਰ ਤੇ ਵਪਾਰ ਨਵੇਂ ਟੈਸਲਾ ਦੀ ਖਰੀਦਦਾਰੀ ਵੱਲ ਨਹੀਂ ਲਗਾਏ ਗਏ ਸਨ। ਟੈਸਲਾ ਦੋ ਅਪ੍ਰੈਲ ਨੂੰ ਆਪਣੀ ਪਹਿਲੀ ਤਿਮਾਹੀ ਦੀ ਡਿਲੀਵਰੀ ਦਾ ਖੁਲਾਸਾ ਕਰੇਗਾ। ਵੈਡਬੁਸ਼ ਸਿਕਿਉਰਿਟੀਜ਼ ਦੇ ਵਿਸ਼ਲੇਸ਼ਕ ਡੈਨ ਈਵਸ ਨੇ ਭਵਿੱਖਬਾਣੀ ਕੀਤੀ ਹੈ ਕਿ ਕੰਪਨੀ ਨੇ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਸੱਤ ਫੀਸਦੀ ਘੱਟ ਵਾਹਨ ਭੇਜੇ ਨੇ। ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਹਦਾਇਤਾਂ ਦੇ ਚੱਲਦਿਆਂ ਇੱਕ ਤੋਂ ਬਾਅਦ ਇੱਕ ਵਿਭਾਗਾਂ ਦੇ ਵਿੱਚ ਕਰਮਚਾਰੀਆਂ ਦੀ ਛਾਂਟੀ ਹੋ ਰਹੀ ਹੈ ਤੇ ਹੁਣ ਯੂਐਸ ਸਿਹਤ ਏਜੰਸੀਆਂ ਦੇ ਵਿੱਚ ਵੱਡੀ ਛਾਂਟੀ ਕੀਤੀ ਗਈ ਹੈ। ਬੀਤੇ ਕੁਝ ਸਮੇਂ ਪਹਿਲਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਕਾਫੀ ਸਾਰੀਆਂ ਛਾਂਟੀਆਂ ਕਰਨ ਤੋਂ ਬਾਅਦ, ਡਿਪਾਰਟਮੈਂਟ ਦੇ ਉੱਤੇ ਵੱਡਾ ਐਕਸ਼ਨ ਲੈਣ ਤੋਂ ਬਾਅਦ ਹੁਣ ਸਿਹਤ ਏਜੰਸੀਆਂ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਨੌਕਰੀਆਂ ਤੋਂ ਦਸ ਹਜ਼ਾਰ ਮੁਲਾਜ਼ਮ ਕੱਢ ਦਿੱਤੇ ਗਏ ਨੇ। ਸਿਹਤ ਤੇ ਮਨੁੱਖੀ ਸੇਵਾਵਾਂ ਵਿਭਾਗ 'ਚ ਛਾਂਟੀ ਵਿਆਪਕ ਤੌਰ ਤੇ ਸ਼ੁਰੂ ਹੋ ਗਈ ਹੈ, ਕਿਉਂਕਿ ਏਜੰਸੀ ਟਰੰਪ ਪ੍ਰਸ਼ਾਸਨ ਦੇ ਸੰਘੀ ਸਰਕਾਰ ਦੇ ਆਕਾਰ ਨੂੰ ਬਹੁਤ ਘੱਟ ਕਰਨ ਦੇ ਯਤਨਾਂ ਦੇ ਵਿਚਾਲੇ ਲਗਭਗ ਦਸ ਹਜ਼ਾਰ ਫੁੱਲ ਟਾਈਮ ਨੌਕਰੀਆਂ 'ਚ ਕਟੌਤੀ ਕਰਨ ਲਈ ਤਿਆਰ ਹੈ। ਕਟੌਤੀ ਯੋਜਨਾ, ਜਿਸ ਦਾ ਐਲਾਨ Elon Musk ਦੇ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ 'ਚ ਵੀਰਵਾਰ ਨੂੰ ਕੀਤਾ ਗਿਆ ਹੈ, ਉਸ ਦਾ ਉਦੇਸ਼ ਸਿਹਤ ਸੰਭਾਲ ਵਿਭਾਗ ਦੇ ਕਰਮਚਾਰੀਆਂ ਦੀ ਗਿਣਤੀ ਨੂੰ ਬਿਆਸੀ ਹਜ਼ਾਰ ਤੋਂ ਘਟਾ ਕੇ ਬਾਹਠ ਹਜ਼ਾਰ ਕਰਨਾ ਹੈ, ਜਿਸ 'ਚ ਇਸ ਦੀਆਂ ਕਈ ਏਜੰਸੀਆਂ ਸ਼ਾਮਿਲ ਨੇ, ਜਿਨ੍ਹਾਂ 'ਚ ਰੋਗ ਨਿਯੰਤਰਣ ਅਤੇ ਰੋਕਥਾਮ ਕੇਂਦਰ, ਖੁਰਾਕ ਅਤੇ ਡਰੱਗ ਪ੍ਰਸ਼ਾਸਨ ਅਤੇ ਸਿਹਤ ਸੰਸਥਾਵਾਂ ਸ਼ਾਮਿਲ ਨੇ। ਮਾਮਲੇ ਤੋਂ ਜਾਣੂ ਇੱਕ ਸਰੋਤ ਨੇ ਦੱਸਿਆ ਕਿ ਨੋਟਿਸ ਸ਼ੁੱਕਰਵਾਰ ਨੂੰ ਯੋਜਨਾ ਅਨੁਸਾਰ ਨਹੀਂ ਜਾਰੀ ਕੀਤੇ ਗਏ, ਤਾਂ ਜੋ ਸਾਰੇ ਡੇਟਾ ਦੀ ਹਫ਼ਤੇ ਦੇ ਅੰਤ ਵਿੱਚ ਤਿੰਨ ਵਾਰ ਜਾਂਚ ਕੀਤੀ ਜਾ ਸਕੇ। ਨੌਕਰੀਆਂ 'ਚ ਕਟੌਤੀ ਤੋਂ ਸਭ ਤੋਂ ਵੱਧ ਪ੍ਰਭਾਵਿਤ ਡਿਵੀਜ਼ਨਾਂ 'ਚ ਉਹ ਸ਼ਾਮਿਲ ਨੇ ਜੋ ਐਚ I ਵੀ ਨਾਲ ਨਜਿੱਠਣ, ਘੱਟ ਗਿਣਤੀ ਸਿਹਤ ਸੁਧਾਰ ਅਤੇ ਸੱਟ ਤੋਂ ਰੋਕਥਾਮ, ਜਿਵੇਂ ਕਿ ਬੰਦੂਕ ਹਿੰਸਾ ਨਾਲ ਨਜਿੱਠਣ ਦਾ ਕੰਮ ਕਰਦੇ ਨੇ। ਇਸ ਮਾਮਲੇ ਤੋਂ ਜਾਣੂ ਸੂਤਰਾਂ ਦੇ ਅਨੁਸਾਰ ਐਫ ਡੀ ਏ ਦੇ ਮੀਡੀਆ ਮਾਮਲਿਆਂ ਦੇ ਦਫ਼ਤਰ ਦੀ ਪੂਰੀ ਟੀਮ ਨੂੰ ਹਟਾ ਦਿੱਤਾ ਗਿਆ ਸੀ। ਕਟੌਤੀਆਂ ਨੇ ਨਵੀਆਂ ਦਵਾਈਆਂ ਦੀ ਪ੍ਰਵਾਨਗੀ, ਸਿਹਤ ਬੀਮਾ ਪ੍ਰਦਾਨ ਕਰਨ ਤੇ ਛੂਤ ਦੀਆਂ ਬਿਮਾਰੀਆਂ ਦੇ ਪ੍ਰਕੋਪ ਦਾ ਜਵਾਬ ਦੇਣ ਵਾਲੇ ਵਿਭਾਗਾਂ ਨੂੰ ਪ੍ਰਭਾਵਿਤ ਕੀਤਾ ਹੈ। ਖਾਣ ਕਰਮਚਾਰੀਆਂ ਦੀ ਸੁਰੱਖਿਆ ਤੇ ਕੇਂਦਰਿਤ ਕਈ ਵਿਭਾਗਾਂ ਸਣੇ ਕੁਝ ਯੂਨਿਟਾਂ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਸੀ। ਕੁੱਲ ਮਿਲਾ ਕੇ ਐਚ ਐਚ ਐਸ ਦਾ ਕਹਿਣਾ ਹੈ ਕਿ ਉਹ ਸੀ ਡੀ ਸੀ ਵਿੱਚ ਲਗਭਗ ਚੌਵੀ ਸੌ ਫੁੱਲ ਟਾਈਮ ਨੌਕਰੀਆਂ, ਐਫ ਡੀ ਏ ਵਿੱਚ ਪੈਂਤੀ ਸੌ ਨੌਕਰੀਆਂ, ਐਨ I H ਵਿੱਚ ਬਾਰਾਂ ਸੌ ਨੌਕਰੀਆਂ ਅਤੇ Center for Medicare and Medicaid Services ਵਿੱਚ ਤਿੰਨ ਸੌ ਨੌਕਰੀਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਭਾਰਤ ਅਤੇ ਅਮਰੀਕਾ ਸਾਂਝੇ ਤੌਰ ਤੇ ਭਾਰਤ ਦੇ ਵਿੱਚ ਪਰਮਾਣੂ ਰਿਐਕਟਰ ਬਣਾਉਣ ਜਾ ਰਹੇ ਨੇ। ਦਰਅਸਲ ਸਾਂਝੇ ਤੌਰ ਤੇ ਭਾਰਤ ਦੇ ਵਿੱਚ ਹੀ ਇਹ ਪਰਮਾਣੂ ਰਿਐਕਟਰ ਬਣਾਇਆ ਜਾਵੇਗਾ, ਜਿਸ ਦਾ ਸਮਝੌਤਾ ਦੋ ਹਜ਼ਾਰ ਸੱਤ ਦੇ ਵਿੱਚ ਹੋਇਆ ਸੀ। ਉਸ ਵੇਲੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹਰਾਂ ਦੇ ਵੱਲੋਂ ਇਹ ਸਮਝੌਤਾ ਕੀਤਾ ਗਿਆ ਸੀ ਤੇ ਹੁਣ ਅਠਾਰਾਂ ਸਾਲ ਬਾਅਦ ਅਮਰੀਕੀ ਪ੍ਰਸ਼ਾਸਨ ਨੇ ਇਸ ਸਮਝੌਤੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਦੇ ਚੱਲਦਿਆਂ ਭਾਰਤ ਦੇ ਵਿੱਚ ਹੁਣ ਇਹ ਪਰਮਾਣੂ ਰਿਐਕਟਰ ਬਣਨ ਜਾ ਰਿਹਾ ਹੈ।
ਅਮਰੀਕੀ ਊਰਜਾ ਵਿਭਾਗ ਨੇ ਇੱਕ ਅਮਰੀਕੀ ਕੰਪਨੀ ਨੂੰ ਭਾਰਤ ਵਿੱਚ ਇੱਕ ਪਰਮਾਣੂ ਊਰਜਾ ਪਲਾਂਟ ਦੇ ਡਿਜ਼ਾਈਨ ਤੇ ਨਿਰਮਾਣ ਲਈ ਅੰਤਿਮ ਪ੍ਰਵਾਨਗੀ ਦੇ ਦਿੱਤੀ ਹੈ। ਭਾਰਤ ਅਤੇ ਅਮਰੀਕਾ ਵਿਚਾਲੇ ਦੋ ਹਜ਼ਾਰ ਸੱਤ ਵਿੱਚ ਇੱਕ ਸਿਵਲ ਪਰਮਾਣੂ ਸਮਝੌਤਾ ਹੋਇਆ ਸੀ, ਜਿਸ ਦੇ ਤਹਿਤ ਇਹ ਪ੍ਰਵਾਨਗੀ ਬੁੱਧਵਾਰ ਛੱਬੀ ਮਾਰਚ ਨੂੰ ਦਿੱਤੀ ਗਈ ਸੀ। ਹੁਣ ਤੱਕ ਭਾਰਤ ਅਮਰੀਕਾ ਸਿਵਲ ਪਰਮਾਣੂ ਸਮਝੌਤੇ ਦੇ ਤਹਿਤ ਅਮਰੀਕੀ ਕੰਪਨੀਆਂ ਭਾਰਤ ਨੂੰ ਪਰਮਾਣੂ ਰਿਐਕਟਰ ਅਤੇ ਉਪਕਰਨ ਨਿਰਯਾਤ ਕਰ ਸਕਦੀਆਂ ਸਨ, ਪਰ ਭਾਰਤ 'ਚ ਪਰਮਾਣੂ ਉਪਕਰਨਾਂ ਦੇ ਕਿਸੇ ਵੀ ਡਿਜ਼ਾਈਨ, ਕੰਮ ਜਾਂ ਨਿਰਮਾਣ ਦੀ ਮਨਾਹੀ ਸੀ। ਭਾਰਤ ਲਗਾਤਾਰ ਇਸ ਗੱਲ ਤੇ ਜ਼ੋਰ ਦੇ ਰਿਹਾ ਸੀ ਕਿ ਰਿਐਕਟਰਸ ਦੇ ਡਿਜ਼ਾਈਨ, ਨਿਰਮਾਣ ਅਤੇ ਟੈਕਨੋਲੋਜੀ ਟ੍ਰਾਂਸਫਰ ਤੋਂ ਲੈ ਕੇ ਸਭ ਕੁਝ ਦੇਸ਼ 'ਚ ਹੀ ਕੀਤਾ ਜਾਣਾ ਚਾਹੀਦਾ ਹੈ। ਅਮਰੀਕਾ ਨੇ ਉੱਨੀ ਸੌ ਚੁਰੰਜਾ ਦੇ ਅਮਰੀਕੀ ਪਰਮਾਣੂ ਊਰਜਾ ਐਕਟ ਦੇ ਤਹਿਤ ਹੋਲਟੈਕ ਇੰਟਰਨੈਸ਼ਨਲ ਨਾਮ ਦੀ ਇੱਕ ਕੰਪਨੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਅਮਰੀਕੀ ਅਧਿਕਾਰੀਆਂ ਨੇ ਹੋਲਟੈਕ ਇੰਟਰਨੈਸ਼ਨਲ ਦੀ ਅਰਜ਼ੀ ਦੇ ਆਧਾਰ ਤੇ ਤਿੰਨ ਭਾਰਤੀ ਕੰਪਨੀਆਂ ਨੂੰ ਗੈਰ ਵਰਗੀਕ੍ਰਿਤ ਸਮਾਲ ਮੋਡਿਊਲਰ ਰਿਐਕਟਰ ਟੈਕਨੋਲੋਜੀ ਦੇ ਤਬਾਦਲੇ ਦੀ ਇਜਾਜ਼ਤ ਦੇ ਦਿੱਤੀ ਹੈ। ਇਹਨਾਂ ਤਿੰਨ ਕੰਪਨੀਆਂ ਦੇ ਨਾਮ Larsen and Toubro Limited, Tata Consulting Engineers Limited ਅਤੇ ਹੋਲਟੈਕ ਏਸ਼ੀਆ ਨੇ, ਜੋ ਕਿ ਹੋਲਟੈਕ ਦੀ ਖੇਤਰੀ ਸਹਾਇਕ ਕੰਪਨੀ ਹੈ। ਹੋਲਟੈਕ ਇੰਟਰਨੈਸ਼ਨਲ ਹੁਣ ਸਾਂਝੇ ਤੌਰ ਤੇ ਸਮਾਲ ਮੋਡਿਊਲਰ ਰਿਐਕਟਰ ਦਾ ਨਿਰਮਾਣ ਕਰੇਗਾ ਅਤੇ ਇਸ ਦੇ ਸਾਰੇ ਹਿੱਸਿਆਂ ਦਾ ਸਹਿ ਉਤਪਾਦਨ ਵੀ ਕਰੇਗਾ। ਹਾਲਾਂਕਿ ਅਮਰੀਕਾ ਨੇ ਇੱਕ ਸ਼ਰਤ ਰੱਖੀ ਹੈ ਕਿ ਸਾਂਝੇ ਤੌਰ ਤੇ ਡਿਜ਼ਾਈਨ ਕੀਤੇ ਤੇ ਨਿਰਮਿਤ ਪਰਮਾਣੂ ਰਿਐਕਟਰਸ ਨੂੰ ਅਮਰੀਕੀ ਸਰਕਾਰ ਦੀ ਪੂਰਵ ਲਿਖਤੀ ਸਹਿਮਤੀ ਤੋਂ ਬਿਨਾਂ ਭਾਰਤ ਜਾਂ ਅਮਰੀਕਾ ਤੋਂ ਇਲਾਵਾ ਕਿਸੇ ਹੋਰ ਦੇਸ਼ ਵਿੱਚ ਕਿਸੇ ਹੋਰ ਸੰਸਥਾ ਨੂੰ ਦੁਬਾਰਾ ਟ੍ਰਾਂਸਫਰ ਨਹੀਂ ਕੀਤਾ ਜਾਵੇਗਾ। ਇਸ ਨੂੰ ਭਾਰਤ ਲਈ ਇੱਕ ਵੱਡੀ ਕੂਟਨੀਤਿਕ ਜਿੱਤ ਵਜੋਂ ਵੇਖਿਆ ਜਾ ਰਿਹਾ ਹੈ। ਅਮਰੀਕੀ ਸਰਕਾਰ ਨੇ ਕਿਹਾ ਹੈ ਕਿ ਭਾਰਤ ਵਿੱਚ ਸਿਵਲ ਪਰਮਾਣੂ ਊਰਜਾ ਲਈ ਬਹੁਤ ਜ਼ਿਆਦਾ ਵਪਾਰਕ ਸੰਭਾਵਨਾਵਾਂ ਨੇ। ਇਹ ਪ੍ਰਵਾਨਗੀ ਅਜਿਹੇ ਸਮੇਂ ਆਈ ਹੈ ਜਦੋਂ ਟਰੰਪ ਪ੍ਰਸ਼ਾਸਨ ਅਮਰੀਕਾ 'ਚ ਨਿਰਮਾਣ ਨੂੰ ਹੁਲਾਰਾ ਦੇਣ ਤੇ ਗਲੋਬਲ ਲੇਬਲਾਂ ਤੇ ਮੇਡ ਇਨ ਯੂ ਐਸ ਏ ਡਿਵਾਈਸਾਂ ਨੂੰ ਉਤਸ਼ਾਹਿਤ ਕਰਨ ਲਈ ਜ਼ੋਰ ਦੇ ਰਿਹਾ ਹੈ। ਅਜਿਹੀ ਸਥਿਤੀ 'ਚ ਭਾਰਤ ਵਿੱਚ ਪਰਮਾਣੂ ਰਿਐਕਟਰਸ ਦੇ ਨਿਰਮਾਣ ਲਈ ਪ੍ਰਵਾਨਗੀ ਭਾਰਤ ਲਈ ਇੱਕ ਵੱਡੀ ਸਫਲਤਾ ਹੈ। ਅਮਰੀਕਾ ਸਥਿਤ ਹੋਲਟੈਕ ਇੰਟਰਨੈਸ਼ਨਲ ਇੱਕ ਗਲੋਬਲ ਊਰਜਾ ਫਰਮ ਹੈ, ਜਿਸ ਦੀ ਮਲਕੀਅਤ ਭਾਰਤੀ ਮੂਲ ਦੇ ਅਮਰੀਕੀ ਉਦਮੀ ਕ੍ਰਿਸ਼ਨਾ ਪੀ ਸਿੰਘ ਕੋਲ ਹੈ। ਭਾਰਤ ਕੋਲ ਇਸ ਵੇਲੇ ਦੋ ਸੌ ਵੀਹ megawatt pressurised heavy water reactor ਦੀ ਸਮਰੱਥਾ ਵਾਲੇ ਛੋਟੇ ਪਰਮਾਣੂ ਰਿਐਕਟਰਸ ਵਿੱਚ ਮੁਹਾਰਤ ਹੈ। ਹੁਣ ਇਸ ਨੂੰ ਪ੍ਰੈਸ਼ਰਾਈਜ਼ਡ ਵਾਟਰ ਰਿਐਕਟਰ ਵਰਗੇ ਹੋਰ ਉੱਚ ਤਕਨੀਕੀ ਪਰਮਾਣੂ ਰਿਐਕਟਰ ਬਣਾਉਣ ਦੀ ਤਕਨਾਲੋਜੀ ਮਿਲੇਗੀ। ਦੁਨੀਆ ਭਰ ਦੇ ਜ਼ਿਆਦਾਤਰ ਪਰਮਾਣੂ ਰਿਐਕਟਰ ਇਸ ਤਕਨਾਲੋਜੀ ਤੇ ਚੱਲਦੇ ਨੇ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟੈਸਲਾ ਦੇ ਮਾਲਕ Elon Musk ਦਾ ਬਿਆਨ, ਕਿਹਾ ਡੀਓਜੀਈ ਕਰਕੇ ਟੈਸਲਾ ਦੇ ਸਟਾਕ ਦੀ ਕੀਮਤ ਨੂੰ ਹੋ ਰਿਹਾ ਨੁਕਸਾਨ। ਯੂਐਸ ਸਿਹਤ ਏਜੰਸੀਆਂ ਦੇ ਵਿੱਚ ਵੱਡੀ ਛਾਂਟੀ, ਨੌਕਰੀਆਂ ਤੋਂ ਕੱਢੇ ਜਾ ਰਹੇ ਦਸ ਹਜ਼ਾਰ ਮੁਲਾਜ਼ਮ। ਭਾਰਤ ਤੇ ਯੂਐਸ ਬਣਾਉਣਗੇ ਸਾਂਝੇ ਤੌਰ ਤੇ ਪਰਮਾਣੂ ਰਿਐਕਟਰ, ਅਠਾਰਾਂ ਸਾਲ ਬਾਅਦ ਅਮਰੀਕੀ ਪ੍ਰਸ਼ਾਸਨ ਦੀ ਮਿਲੀ ਮਨਜ਼ੂਰੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।